ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਅੱਜ ਸਾਡੀ ਵੀਡੀਓ ਵਿੱਚ ਲੁਧਿਆਣੇ ਦੇ ਦੋ ਮਸ਼ਹੂਰ ਬਾਜ਼ਾਰ ਹੋਣਗੇ ਜੀ। ਇੱਕ ਹੈ ਜੀ ਸਾਬਣ ਬਾਜ਼ਾਰ ਤੇ ਦੂਜਾ ਹੈ ਜੀ ਗਊਸ਼ਾਲਾ ਮਾਰਕੀਟ। ਤਾਂ ਵੀਡੀਓ ਵਿੱਚ ਬਣ ਤੁਸੀਂ ਬਣੇ ਰਹੋ ਜੀ, ਮੈਂ ਇਦਾਂ ਹੀ ਤੁਹਾਨੂੰ ਸਾਰੀ ਮਾਰਕੀਟ ਦੱਸਾਂਗੀ। ਤਾਂ ਦੇਖੋ ਜੀ, ਜਿਹੜਾ ਆਹ ਵਾਲਾ ਲੁਧਿਆਣੇ ਦਾ ਸਾਬਣ ਬਾਜ਼ਾਰ ਹੈ, ਇੱਥੇ ਤੁਹਾਨੂੰ ਪਲਾਸਟਿਕ ਦਾ ਸਮਾਨ, ਰਾਸ਼ਨ ਦਾ ਸਮਾਨ, ਹੋਮ ਡੈਕੋਰ ਦਾ ਸਮਾਨ ਔਰ ਫਲੋਰ ਮੈਟ ਹੋਏ, ਇਸ ਤਰ੍ਹਾਂ ਦਾ ਤੁਸੀਂ ਕੋਈ ਵੀ ਸਮਾਨ ਲੈਣਾ, ਜਵੈਲਰੀ ਵਗੈਰਾ ਲੈਣੀ, ਜਿਹੜੇ ਜਵੈਲਰੀ ਦੇ ਬਾਕਸਿਸ ਹੁੰਦੇ ਖਾਲੀ ਪਲਾਸਟਿਕ ਦੇ, ਤੇ ਆਹ ਜਿਹੜੇ ਡਮੀਆਂ ਦੇ ਇੱਦਾਂ ਸਟੈਚੂ ਜੇ ਹੁੰਦੇ, ਇਹਨਾਂ ਦੀਆਂ ਦੁਕਾਨਾਂ ਤੁਹਾਨੂੰ ਇੱਥੇ, ਤੇ ਡਸਟਬਿਨ ਹੋਏ, ਰਸੋਈ ਦਾ ਸਮਾਨ ਹੋਇਆ, ਆਪਣਾ ਵਿਆਹਾਂ ਸ਼ਾਦੀਆਂ ਵਾਸਤੇ ਹਾਰ ਵਗੈਰਾ ਹੋਏ, ਜਿਵੇਂ ਹੁੰਦਾ ਨਾ ਸਾਰਾ ਪੂਰਾ ਮੈਰਿਜ ਦੀ ਜਿਨ੍ਹਾਂ ਨੇ ਦੁਕਾਨਾਂ ਖੋਲ੍ਹਣੀਆਂ, ਉਹਨਾਂ ਵਾਸਤੇ ਸਾਬਣ ਮਾਰਕੀਟ ਬਹੁਤ ਵਧੀਆ ਹੈ ਜੀ। ਬਿਲਕੁਲ ਰੇਲਵੇ ਸਟੇਸ਼ਨ ਦੇ ਨਾਲ ਹੈ ਜੀ, ਔਰ ਸਾਬਣ ਬਾਜ਼ਾਰ ਦੇ ਨਾਲ ਹੀ ਜਿਹੜਾ ਚੌਂਕ ਆਉਂਦਾ ਹੈ ਜੀ, ਉਸ ਦੇ ਨਾਲ ਹੀ ਲੁਧਿਆਣੇ ਦਾ ਲੱਕੜ ਬਾਜ਼ਾਰ ਹੈ, ਜਿੱਥੇ ਕਿ ਤੁਹਾਨੂੰ ਹਰੇਕ ਪ੍ਰਕਾਰ ਦੀ ਸਿਲਾਈ ਮਸ਼ੀਨ ਹੋਲਸੇਲ ਰੇਟ ਵਿੱਚ ਮਿਲਦੀ ਹੈ ਜੀ। ਇੱਥੇ ਤੁਹਾਨੂੰ ਛੋਟੀ ਤੋਂ ਛੋਟੀ ਸਿਲਾਈ ਮਸ਼ੀਨ ਤੋਂ ਲੈ ਕੇ ਵੱਡੀ ਤੋਂ ਵੱਡੀ ਹਰੇਕ ਪ੍ਰਕਾਰ ਦੀ ਸਿਲਾਈ ਦੀ ਮਸ਼ੀਨ ਬਹੁਤ ਰੀਜ਼ਨੇਬਲ ਪ੍ਰਾਈਸ ਵਿੱਚ ਮਿਲਦੀ ਹੈ। ਤਾਂ ਦੇਖੋ ਜੀ, ਅੱਜ ਕੱਲ੍ਹ ਜਿਵੇਂ ਟਾਈਲਸ ਦਾ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ ਏ ਤੇ ਅਸੀਂ ਫਲੋਰ ਮੈਟਸ ਲਗਾ ਸਕਦੇ ਹਾਂ ਉਹਨਾਂ ਦੀ ਜਗ੍ਹਾ ਤੇ। ਤੇ ਲੁਧਿਆਣੇ ਦੇ ਸਾਬਣ ਬਾਜ਼ਾਰ ਵਿੱਚ ਪੰਜ ਛੇ ਦੁਕਾਨਾਂ ਫਲੋਰ ਮੈਟਸ ਦੀਆਂ ਹੈਗੀਆਂ ਨੇ। ਅਸੀਂ ਖੁਦ ਆਪਣੇ ਘਰ ਵਿੱਚ ਲਗਾਇਆ ਹੋਇਆ ਹੈ ਜੀ, ਡੇਢ ਸਾਲ ਹੋ ਗਏ, ਕੋਈ ਪ੍ਰੋਬਲਮ ਨਹੀਂ ਆਈ। ਅਸੀਂ ਸਾਬਣ ਬਾਜ਼ਾਰ ਵਿੱਚੋਂ ਹੀ ਲੈ ਕੇ ਆਏ ਸੀਗੇ। ਤੇ ਆ ਜਿਹੜੇ ਡੋਰ ਮੈਟ ਹੋਏ, ਇਸ ਤਰ੍ਹਾਂ ਦੇ ਕਿਸੇ ਵੀ ਪ੍ਰਕਾਰ ਦੇ ਤੁਸੀਂ ਮੈਟ ਲੈਣੇ, ਵੱਡੇ ਵੱਡੇ ਕਾਲੀਨ ਲੈਣੇ, ਉਹ ਸਭ ਤੁਹਾਨੂੰ ਇੱਥੇ ਹੀ ਮਿਲਣਗੇ ਲੁਧਿਆਣੇ ਦੇ ਸਾਬਣ ਬਾਜ਼ਾਰ ਵਿੱਚ। ਤਾਂ ਦੇਖੋ ਜੀ, ਬਹੁਤ ਪੁਰਾਣਾ ਬਾਜ਼ਾਰ ਹੈ ਔਰ ਘੰਟਾ ਘਰ ਤੋਂ, ਰੇਲਵੇ ਸਟੇਸ਼ਨ ਤੋਂ ਜਸਟ ਪੰਜ ਕੁ ਮਿੰਟ ਦੀ ਦੂਰੀ ਤੇ ਆ। ਆਹ ਦੇਖੋ, ਆ ਗ੍ਰੀਨ ਗਰਾਸ ਵਾਲੇ ਘਾਹ ਹੋਏ, ਇਹਨਾਂ ਦੇ ਮੈਟ ਹੋਏ ਜਿਹੜੇ ਇਸ ਤਰ੍ਹਾਂ ਦੇ, ਇਹ ਸਾਰੇ ਤੁਹਾਨੂੰ ਇੱਥੇ ਸਾਬਣ ਬਾਜ਼ਾਰ ਵਿੱਚ ਬਹੁਤ ਹੀ ਸਸਤੇ ਰੇਟਾਂ ਵਿੱਚ ਮਿਲ ਜਾਣਗੇ। ਕਿਉਂਕਿ ਆ ਇੱਦਾਂ ਦੇ ਹੋਏ ਕੱਪੜੇ ਟੰਗਣ ਵਾਲੇ, ਆ ਸਟੀਲ ਦੇ ਹੁੰਦੇ ਜਿਹੜੇ ਸਟੈਂਡ ਜੇ, ਇਹ ਵੀ ਤੁਹਾਨੂੰ ਇੱਥੇ ਮਿਲਣਗੇ। ਜਿਹੜੇ ਵਾਈਪਰ ਹੁੰਦੇ, ਝਾੜੂ ਹੋਏ, ਜਿਵੇਂ ਆ ਸਾਈਕਲ ਤੇ ਆਉਂਦੇ ਆ ਨਾ ਗਲੀ ਗਲੀ ਉਹ ਘੁੰਮਦੇ ਫੇਰੀ ਵਾਲੇ, ਜਿਨ੍ਹਾਂ ਕੋਲ ਸਾਰਾ ਸਮਾਨ ਹੁੰਦਾ ਏ, ਪੀੜ੍ਹੀਆਂ ਹੋਈਆਂ, ਡਸਟਬਿਨ ਹੋਏ, ਪਲਾਸਟਿਕ ਦੀਆਂ ਬਾਲਟੀਆਂ ਹੋਈਆਂ, ਹਾਰਪਿਕ ਹੋਏ, ਟੋਇਲਟ ਕਲੀਨਰ ਹੋਏ, ਸਾਰੇ ਉਹ ਸਾਰੇ ਹੀ ਜੀ ਇੱਥੇ ਸਾਬਣ ਬਾਜ਼ਾਰ ਵਿੱਚੋਂ ਮਿਲਦੇ ਨੇ। ਤਾਂ ਦੇਖੋ ਜੀ, ਉੱਪਰ ਬਿਲਡਿੰਗਸ ਤੋਂ ਅੰਦਾਜ਼ਾ ਲਗਾਓ ਤੁਸੀਂ ਸਾਬਣ ਬਾਜ਼ਾਰ ਕਿੰਨਾ ਪੁਰਾਣਾ ਹੈ ਜੀ। ਜਦੋਂ ਦਾ ਲੁਧਿਆਣਾ ਬਣਿਆ ਹੈ ਜੀ, ਉਸ ਟਾਈਮ ਦੀ ਇਹ ਵਾਲੀ ਮਾਰਕੀਟ ਹੈ ਤੇ ਬਹੁਤ ਜ਼ਿਆਦਾ ਸਸਤੀ ਮਾਰਕੀਟ ਹੈ। ਇਹ ਹੋਲਸੇਲ ਵੀ ਹੈ ਤੇ ਪਲੱਸ ਰਿਟੇਲ ਸਮਾਨ ਵੀ ਇੱਥੇ ਤੁਹਾਨੂੰ ਬਹੁਤ ਈਜ਼ੀਲੀ ਮਿਲ ਜਾਵੇਗਾ ਜੀ।
ਆਹ ਦੇਖੋ, ਇੱਥੇ ਡਸਟਬਿਨ ਦੀ ਇੱਕ ਦੁਕਾਨ ਹੈ। ਛੋਟੇ ਤੋਂ ਛੋਟਾ ਡਸਟਬਿਨ, ਵਾਟਰ ਕੂਲਰ ਹੋਏ, ਮਤਲਬ ਇਸ ਤਰ੍ਹਾਂ ਦਾ ਕੋਈ ਵੀ ਦੁਕਾਨ ਅਗਰ ਤੁਸੀਂ ਕਰਨਾ ਚਾਹੋ, ਛੋਟਾ ਜਿਹਾ ਬਿਜ਼ਨਸ ਕਰਨਾ ਚਾਹੋ, ਉਹ ਤੁਸੀਂ ਇੱਥੋਂ ਪੂਰਾ ਸਮਾਨ ਲੈ ਸਕਦੇ ਹੋ ਜੀ। ਤਾਂ ਦੇਖੋ ਜੀ, ਹੁਣ ਅਸੀਂ ਪਹੁੰਚ ਚੁੱਕੇ ਆ ਜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਵਿੱਚ। ਆ ਦੇਖੋ, ਇੱਥੇ ਤੁਹਾਨੂੰ ਕੰਬਲ, ਗਰਮ ਰਜ਼ਾਈਆਂ, ਚਾਦਰਾਂ, ਸਰਾਣੇ, ਕੁਝ ਵੀ ਤੁਸੀਂ ਲੈਣਾ ਤੇ ਇਸ ਮਾਰਕੀਟ ਵਿੱਚ ਤੁਹਾਨੂੰ ਕੰਬਲ ਤੋਲ ਕੇ ਦਿੱਤੇ ਜਾਂਦੇ ਨੇ। ਤੇ ਜਿਨ੍ਹਾਂ ਦੇ ਘਰ ਕੋਈ ਪ੍ਰੋਗਰਾਮ ਹੈ, ਕੋਈ ਵਿਆਹ ਸ਼ਾਦੀ ਹੈ, ਤਾਂ ਜੀ ਉਹ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਵਿੱਚੋਂ ਕੰਬਲ ਵਗੈਰਾ ਲੈ ਕੇ ਜਾ ਸਕਦੇ ਨੇ। ਤਾਂ ਜਿਵੇਂ ਆ ਦੇਖੋ, ਤੁਸੀਂ ਇੱਥੇ ਚਾਰੇ ਦੀਆਂ ਦੁਕਾਨਾਂ ਦੇਖ ਰਹੇ ਹੋ, ਕਿਉਂਕਿ ਨਾਲ ਹੀ ਆ ਇੱਥੇ ਗਊਸ਼ਾਲਾ ਹੈ ਬਹੁਤ ਵੱਡੀ, ਤਾਂ ਇੱਥੇ ਲੋਕ ਦਾਨ ਪੁੰਨ ਬਹੁਤ ਜ਼ਿਆਦਾ ਕਰਦੇ ਨੇ, ਤਾਂ ਉਸ ਵਜ੍ਹਾ ਕਰਕੇ ਉਹਨਾਂ ਨੂੰ ਫਿਰ ਚਾਰਾ ਵਗੈਰਾ ਦਿੰਦੇ ਨੇ ਨਾ, ਫਿਰ ਲੋਕ ਬਾਹਰੋਂ ਹੀ ਖਰੀਦ ਕੇ ਗਾਵਾਂ ਨੂੰ ਦੇ ਦਿੰਦੇ ਨੇ। ਬਸ ਆ ਨੀਚੇ ਨੂੰ ਥੋੜੀ ਜਿਹੀ ਉਤਰਾਈ ਉਤਰ ਕੇ ਆ ਦੇਖੋ, ਇੱਥੇ ਕਿੰਨੀਆਂ ਜ਼ਿਆਦਾ ਦੁਕਾਨਾਂ ਹੈ, ਸਾਰੀਆਂ ਹੀ ਹੋਲਸੇਲ ਵਿੱਚ ਹੈ। ਇੱਥੇ ਹੁਣ ਕਿਉਂਕਿ ਸਰਦੀਆਂ ਸਟਾਰਟ ਹੋ ਜਾਣੀਆਂ ਤੇ ਇਹ ਵਾਲੀ ਮਾਰਕੀਟ ਗਰਮ ਕੱਪੜਿਆਂ ਦੀ, ਕੰਬਲਾਂ ਦੀ, ਰਜ਼ਾਈਆਂ ਦੀ, ਗਰਮ ਚਾਦਰਾਂ ਦੀ, ਇਸ ਤਰ੍ਹਾਂ ਦੀ ਮਾਰਕੀਟ ਹੈ ਜੀ ਸਾਰੀ। ਔਰ ਗਊਸ਼ਾਲਾ ਮਾਰਕੀਟ ਲੁਧਿਆਣੇ ਦੀ ਸਭ ਤੋਂ ਸਸਤੀ ਮਾਰਕੀਟ ਤੇ ਸਭ ਤੋਂ ਪੁਰਾਣੀ ਮਾਰਕੀਟ ਹੈ, ਕਿਉਂਕਿ ਇੱਥੇ ਤੁਹਾਨੂੰ ਕੰਬਲ ਬਿਲਕੁਲ ਬਹੁਤ ਹੀ ਜ਼ਿਆਦਾ ਸਸਤੇ ਰੇਟ ਤੇ ਮਿਲਦੇ ਨੇ। ਜਿਵੇਂ ਮੰਨ ਲਓ ਵਿਆਹਾਂ ਵਿੱਚ ਲੈਣੇ ਜਾਂ ਫਿਰ ਆਪਣੇ ਘਰ ਵਾਸਤੇ ਯੂਜ਼ ਕਰਨੇ, ਜੈਪੁਰੀ ਰਜ਼ਾਈਆਂ ਹੋਈਆਂ, ਗਰਮ ਬੈੱਡ ਸ਼ੀਟਸ ਹੋਈਆਂ, ਫਰ ਵਾਲੀਆਂ ਹੋਈਆਂ, ਵੈਲਵਟ ਦਾ ਕੱਪੜਾ ਹੋਇਆ, ਆਪਣਾ ਜਿਹਦੀਆਂ ਬੱਚਿਆਂ ਦੀਆਂ ਡਰੈਸਿਸ ਹੁੰਦੀਆਂ ਨਾ, ਉਹ ਸਿਤਾਰਿਆਂ ਵਾਲੀਆਂ ਕੱਪੜਾ ਹੋਇਆ, ਉਹ ਸਾਰਾ ਤੁਹਾਨੂੰ ਇੱਥੇ ਹੀ ਮਿਲੇਗਾ। ਜਿਵੇਂ ਆਹ ਦੇਖੋ, ਆਹ ਹੁਣ ਕਿਉਂਕਿ ਗਰਮੀਆਂ ਹੈ ਤਾਂ ਇੱਥੇ ਤੁਹਾਨੂੰ ਕੋਟਨ ਦੀ ਵੈਰਾਈਟੀ ਵੀ ਮਿਲੇਗੀ। ਕੋਟਨ ਦੇ ਇੱਥੇ ਸਾਰੇ ਸੂਟ ਇਸ ਤਰ੍ਹਾਂ ਮਤਲਬ ਟੰਗੇ ਹੋਏ ਨੇ ਤੇ ਰਜ਼ਾਈਆਂ ਵੀ ਤੁਹਾਨੂੰ ਦਿਖ ਰਹੀਆਂ ਹੋਣੀਆਂ। ਤੇ ਜਿਹੜਾ ਇਸ ਮਾਰਕੀਟ ਵਿੱਚ ਕੱਪੜਾ ਮਿਲਦਾ ਹੈ ਨਾ, ਗਰਮ ਗਰਮ ਕੱਪੜਾ ਮਿਲਦਾ ਹੈ, ਉਹ ਲੁਧਿਆਣੇ ਦੀ ਹੋਰ ਕਿਸੇ ਮਾਰਕੀਟ ਵਿੱਚ ਨਹੀਂ ਮਿਲਦਾ। ਇੱਥੇ ਕੱਪੜੇ ਦੀ ਵੈਰਾਈਟੀ ਹੀ ਹੋਰ ਹੁੰਦੀ ਹੈ, ਬਹੁਤ ਹੀ ਵਧੀਆ ਤੇ ਅਲੱਗ ਤਰ੍ਹਾਂ ਦਾ ਕੱਪੜਾ ਇੱਥੇ ਗਊਸ਼ਾਲਾ ਵਿੱਚ ਮਿਲਦਾ ਹੈ। ਇਸ ਮਾਰਕੀਟ ਨੂੰ ਕੱਟ ਪੀਸ ਮਾਰਕੀਟ ਵੀ ਕਿਹਾ ਜਾਂਦਾ ਹੈ ਤੇ ਪਲੱਸ ਕੰਬਲਾਂ ਦੀ ਮਾਰਕੀਟ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ। ਇਸ ਕਰਕੇ ਇਸ ਮਾਰਕੀਟ ਨੂੰ ਕੰਬਲਾਂ ਦੀ ਮਾਰਕੀਟ ਵੀ ਕਿਹਾ ਜਾਂਦਾ ਹੈ। ਤਾਂ ਦੇਖੋ, ਇੱਥੇ ਕੱਪੜਿਆਂ ਦੀ ਇੱਕ ਤੋਂ ਇੱਕ ਵੈਰਾਈਟੀ ਹੈ। ਇੱਥੇ ਤੁਹਾਨੂੰ ਸੂਟਾਂ ਦੇ ਟੋਟੇ ਮਿਲ ਜਾਣਗੇ ਸਰਦੀਆਂ ਵਾਲੇ, ਜਿਹੜੇ ਮਰਜ਼ੀ ਤੁਸੀਂ ਮਤਲਬ ਇੱਦਾਂ ਡਿਜ਼ਾਈਨ ਦਾ ਫਿਰ ਤੁਸੀਂ ਉਸ ਨੂੰ ਬਣਾ ਸਕਦੇ ਹੋ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਅੱਜ ਦੇ ਬਾਜ਼ਾਰ ਸੀਗੇ ਸਾਡੇ ਦੋ ਲੁਧਿਆਣੇ ਦੇ ਮਸ਼ਹੂਰ ਬਾਜ਼ਾਰ। ਇੱਦਾਂ ਦੇ ਵਧੀਆ ਵਧੀਆ ਬਾਜ਼ਾਰ ਦੇਖਣ ਲਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਵੀਡੀਓ। ਤੁਹਾਡਾ ਕੋਈ ਵੀ ਸਵਾਲ ਹੈ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛਿਆ ਕਰੋ। ਤੇ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਹਾਂ, ਕਿਸੇ ਹੋਰ ਇਨਫੋਰਮੇਟਿਵ ਬਾਜ਼ਾਰ ਵਿੱਚ ਮਿਲਾਂਗੇ ਤੇ ਹੋਰ ਬਾਜ਼ਾਰਾਂ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ। ਅਗਰ ਤੁਸੀਂ ਸੋਚ ਰਹੇ ਹੋ ਕਿ ਅਸੀਂ ਸ਼ਾਪਿੰਗ ਕਿੱਥੋਂ ਕਰੀਏ, ਤਾਂ ਜੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤਾਂ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। Bye bye and take care.